ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਇਹ ਨਾ ਮੱਖਣ ਮੱਖਣ ਸੀਗਾ ਜਿਹੜਾ, ਇਹਨੂੰ ਗਰਮ ਕਰਤਾ ਸੀਗਾ ਐਵੇਂ ਘੋਲਤਾ, ਪਘਰਾ ਤਾ, ਪਘਰਾ ਕੇ ਹੁਣ ਇਹ 'ਚ ਰੱਖ ਦਾਂਗੇ ਫਰਿੱਜ 'ਚ ਆਪਾਂ ਇਹਨੂੰ ਠੰਡਾ ਕਰਕੇ। ਪਹਿਲਾਂ ਠੰਡਾ ਹੋਣ ਦਈਏ, ਇੱਥੇ ਰੱਖ ਦਾਂਗੇ, ਫਿਰ ਠੰਡਾ ਹੋ ਜਾਊਗਾ, ਫਿਰ ਫਰਿੱਜ 'ਚ ਰੱਖ ਦਾਂਗੇ, ਲਾ ਦਾਂਗੇ। ਅਤੇ ਲਓ ਜੀ, ਘੁਲ ਗਿਆ ਇਹ ਚੰਗੀ ਤਰ੍ਹਾਂ, ਗਰਮ ਹੋ ਗਿਆ ਸੀਗਾ ਐਸੇ ਵੈਸੇ ਮੱਖਣ ਥੋੜ੍ਹਾ ਜਿਹਾ। ਅਤੇ ਉਸ ਤੋਂ ਬਾਅਦ ਆਪਾਂ ਨੇ ਲਓ ਜੀ ਸਬਜ਼ੀ ਬਣਾ ਲੈਣੀ ਆ ਸ਼ਾਮ ਨੂੰ। ਸ਼ਾਮ ਨੂੰ ਬਣਾਉਣੀ ਆ ਸਬਜ਼ੀ ਸ਼ਿਮਲਾ ਮਿਰਚ। ਅਤੇ ਅੱਜ ਫਿਰ ਮੈਂ ਲੋਂਡੇ 'ਚ ਬਣਾਉਣ ਲੱਗ ਗਈ। ਪਹਿਲਾਂ ਉਹਦੇ 'ਚ ਕਹਿੰਦੀ ਸੀ, ਫਿਰ ਉਹਦੇ 'ਚ ਸਮਾਰ ਕੇ ਕੜਸੀ ਨਹੀਂ ਫਿਰਦੀ, ਭਾਂਡਾ ਛੋਟਾ ਅਤੇ ਇੱਧਰ ਚਾਹ ਲੱਗ ਗਈ ਨਾਲ ਦੀ ਨਾਲ, ਅਤੇ ਨਾਲ ਮੈਂ ਸਬਜ਼ੀ ਬਣਾ ਲਾ ਮੈਂ ਨਾਲ ਦੀ ਨਾਲ। ਅਤੇ ਤਲ ਲਏ ਸ਼ਿਮਲਾ ਮਿਰਚ, ਤਲ ਲਈਆਂ ਅਤੇ ਉਸ ਤੋਂ ਬਾਅਦ ਪਿਆਜ਼ ਅਤੇ ਪਾ ਲਏ ਆਲੂ। ਆਲੂ ਅਤੇ ਪਿਆਜ਼ ਪਾ ਕੇ ਇਹਨਾਂ ਨੂੰ ਮਿਕਸ ਕਰਦਾ ਚੰਗੀ ਤਰ੍ਹਾਂ, ਹੈ ਨਾ, ਰਲਾ ਦਾਂ ਇੱਧਰ, ਰਲ ਜਾਣਗੇ ਨਾਲੇ ਤਾਂ ਚੰਗੀ ਤਰ੍ਹਾਂ ਇਹ। ਅਤੇ ਉਸ ਤੋਂ ਬਾਅਦ ਇਹਨੇ ਫਿਰ ਰਿੱਝ ਜਾਣਗੇ ਆਲੂ ਵੀ ਥੋੜ੍ਹੇ ਜਿਹੇ, ਸ਼ਿਮਲਾ ਮਿਰਚ ਤਾਂ ਰਿੱਝ ਗਈ, ਫਿਰ ਖਾਂਦੇ ਨਹੀਂ ਹੈਗੇ ਸ਼ਿਮਲਾ ਮਿਰਚ ਜੇ ਖੜਮੀ ਖੜਮੀ ਜਿਹੀ ਰਹਿ ਜਾਵੇ। ਅਤੇ ਅੱਜ ਆਪਾਂ ਬਣਾਉਂਦੇ ਹਾਂ ਤਲ ਕੇ। ਸ਼ਿਮਲਾ ਮਿਰਚ ਤਲ ਲਈ, ਫਿਰ ਮੈਂ ਕੱਢੀ ਨਹੀਂ ਭਾਂਡੇ 'ਚ ਅੱਡ, ਫਿਰ ਇਹਦੇ ਵਿੱਚ ਪਾ ਤੇ ਆਲੂ ਅਤੇ ਪਿਆਜ਼। ਹੁਣ ਇਹਨਾਂ ਨੂੰ ਤਲ ਲਈਏ ਪਹਿਲਾਂ, ਹੈ ਨਾ, ਤਲ ਲਈਏ ਅਤੇ ਤਲੇ ਜਾਣਗੇ ਇੰਨੇ ਨੂਣ ਮਿਰਚ ਪਾਉਂਗੀ ਮੈਂ ਬਾਅਦ 'ਚ, ਰਿੱਝ ਜਾਵੇ ਇੰਨੇ ਥੋੜ੍ਹੀ ਜਿਹੀ। ਅਤੇ ਲਓ ਜੀ, ਹੁਣ ਪਾਤੀ ਹਲਦੀ ਅਤੇ ਮਿਰਚ ਤਾਂ ਹਰੀਆਂ ਕੱਟ ਲਈਆਂ ਸੀਗੀਆਂ, ਮੈਂ ਕੱਟ ਲਈਆਂ ਸੀਗੀਆਂ, ਅਤੇ ਪਾਤਾ ਨੂਣ, ਹਰੀ ਮਿਰਚ ਪਾ ਦਿੰਦੇ ਹਾਂ, ਹੈ ਨਾ, ਅਤੇ ਥੋੜ੍ਹੀ ਜਿਹੀ ਪਾ ਦਿੰਦੇ ਹਾਂ ਹਰੀ ਮਿਰਚ ਲਾਲ ਇਹ, ਅਤੇ ਰਗੜ ਕੇ ਰੱਖ ਲਈ ਸੀ। ਅਤੇ ਹੁਣ ਇਹਦੇ 'ਚ ਕੜਛੀ ਫੇਰਦਾ, ਇਹਨੂੰ ਮਿਕਸ ਕਰਦਾ ਚੰਗੀ ਤਰ੍ਹਾਂ, ਮਿਕਸ ਹੋ ਜਾਵੇ। ਮਿਕਸ ਕਰਕੇ ਫਿਰ ਬਣਾਵਾਂਗੇ। ਰਲਾ ਦਾ ਮੈਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਕੇ ਘੱਟ ਢੱਕ ਦੂੰਗੀ, ਫਿਰ ਇਹਨੂੰ ਢੱਕ ਦੂੰ, ਢੱਕ ਕੇ ਰੱਖ ਦੂੰ। ਇੰਨੇ ਇੰਨੇ ਰਿੱਝ ਜੂਗੀ, ਨਾਲੇ ਫਿਰ ਨਾਲੇ ਲੂਣ ਮਿਰਚ ਰਲ ਜੂਗਾ, ਲੂਣ ਮਿਰਚ ਹਲਦੀ ਰਲ ਜੂਗਾ, ਰਿੱਝ ਜੂਗਾ ਇੰਨੇ। ਅਤੇ ਲਓ ਜੀ, ਮੈਂ ਢੱਕਤੀ ਸੀਗੀ, ਸਬਜ਼ੀ ਆਪਣੀ ਰਿੱਝ ਗਈ ਆ ਹੁਣ ਇਹ ਵਧੀਆ ਐਨ। ਫਿਰ ਮੈਂ ਘੱਟ ਕਰਤਾ ਸੀਗਾ ਥੋੜ੍ਹਾ ਜਿਹਾ, ਬੰਦ ਕਰਤਾ ਸੀ ਗੈਸ। ਮੈਂ ਕਿਹਾ ਰੋਟੀ ਲਾਉਂਗੀ ਉਦੋਂ ਲਾ ਲੂੰਗੀ। ਹੁਣ ਇਹ ਹਨੇਰਾ ਹੋ ਗਿਆ ਏ, ਹੁਣ ਆਪਾਂ ਨੇ ਲਾਉਣੀ ਹੈ ਰੋਟੀ, ਰੋਟੀ ਲਾਉਣੀ ਹੈ, ਨਾਲੇ ਸਬਜ਼ੀ ਰਿੰਨ ਲਈ ਆਪਾਂ ਨੇ ਹੁਣ ਚੰਗੀ ਤਰ੍ਹਾਂ। ਅਤੇ ਇੱਧਰ ਆਪਾਂ ਹੁਣ ਰੋਟੀ ਲਾਵਾਂਗੇ। ਰੋਟੀ ਫਿਰ ਹੁਣ ਮੈਂ ਨਾ ਲੇਟ ਲਾਉਣੀ ਆ, ਰੋਟੀ ਦੀ ਵੀਡੀਓ ਹੀ ਨਹੀਂ ਬਣਾਉਂਦੀ ਮੈਂ ਹੁਣ, ਉਹਦੇ ਕਰਕੇ ਲੇਟ ਲਾਉਂਦੀ ਹਾਂ, ਫਿਰ ਹਨੇਰਾ ਹੋ ਜਾਂਦਾ। ਦੇਖੋ ਬਾਹਰ ਹਨੇਰਾ ਹੋ ਗਿਆ ਕਾਫੀ, ਬੇਟਾ ਲੇਟ ਆਉਂਦਾ।
ਫਿਰ ਲੇਟ ਲਾ ਦੇਣੀ ਆ, ਪਹਿਲਾਂ ਲਾ ਦੇਣੀ ਆ, ਇਹਨਾਂ ਨੂੰ ਖਾਣੀਆਂ ਹੁੰਦੀਆਂ ਨੇ, ਪੁੱਛ ਲੈਂਦੀ ਹਾਂ ਵੀ ਖਾ ਲਓ ਭਾਈ, ਤੁਸੀਂ ਤਾਂ ਖਾ ਲਓ, ਤਾਂ ਬੇਟਾ ਤਾਂ ਲੇਟ ਆਊਗਾ ਹੈ ਨਾ, ਆਪਣਾ ਕੰਮ ਨਿਬੇੜੋ ਤੁਸੀਂ। ਅਤੇ ਲਓ ਜੀ, ਢੱਕ ਸਬਜ਼ੀ ਬਣ ਗਈ। ਇਹ ਆਪਾਂ ਨੇ ਨਾ ਲੱਸੀ ਕੱਢ ਲਈ ਉਹਦੇ ਵਿੱਚੋਂ, ਘਿਓ ਚੋਂ ਘਿਓ ਚੋਂ ਲੱਸੀ ਕੱਢ ਕੇ ਇੰਨੀ ਨਿਕਲ ਆਈ ਵਿੱਚੋਂ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਆਪਾਂ ਨੇ ਹੁਣ ਕਰਦੇ ਹਾਂ ਇਹ ਘਿਓ ਗਰਮ। ਲਓ ਜੀ, ਮੈਂ ਘਿਓ ਧਰਤਾ ਸੀਗਾ, ਲੱਸੀ ਪਹਿਲਾਂ ਵੀ ਇੰਨੀ ਨਿਕਲੀ ਹੈ, ਫੇਰ ਇੰਨੀ ਇੰਨੀ ਲੱਸੀ ਨਿਕਲੀ ਆ ਵਿੱਚੋਂ, ਉਹ ਕੱਢ ਕੇ ਰੱਖ ਲਈ। ਚਲੋ ਨਹਾ ਲੈਂਦੇ ਹਾਂ ਹੁਣ ਫਿਰ ਹੈ ਨਾ ਆਪਾਂ, ਮੈਂ ਤਾਂ ਨਹਾ ਲੈਂਦੀ ਹਾਂ ਹੁਣ ਲੱਸੀ ਨਾਲੇ ਨਹਾ ਲੈਂਦੀ ਹਾਂ। ਪਹਿਲਾਂ ਦਹੀਂ ਲੈ ਲੈਂਦੀ ਸੀ, ਹੁਣ ਮੈਨੂੰ ਸਾਲ ਹੀ ਹੋ ਗਿਆ ਇਹ ਗਰਮ ਵਿੱਚ ਗਿਰ ਗਿਆ ਚਮਚਾ, ਇਹਨੂੰ ਕੱਢਾਂ ਹੈ ਨਾ, ਹੁਣ ਹੱਥ ਵੀ ਮੱਚ ਜੂਗਾ, ਦੂਏ ਚਮਚੇ ਨਾਲ ਕੱਢਦੀ ਹਾਂ ਵਿੱਚੋਂ। ਪਤਾ ਨਹੀਂ ਲੱਗਿਆ ਪਹਿਲਾਂ ਮੈਂ ਕੱਢੇ ਹੀ ਨਹੀਂ, ਭੁੱਲ ਗਈ। ਹੁਣ ਗਰਮ ਬਹੁਤ ਹੋ ਗਿਆ ਹੋਊਗਾ। ਊ ਹੋ ਹੋ ਹੋ, ਗਰਮ ਪਿਆ ਸੀਗਾ, ਹੱਥ ਮੱਚ ਗਿਆ। ਅਤੇ ਹੁਣ ਆਪਾਂ ਇਹ ਘਿਓ ਗਰਮ ਕਰ ਲਈਏ। ਹੱਥ ਇਹ ਚਮਚੇ ਨਾਲ ਮੈਂ ਚੰਗੀ ਤਰ੍ਹਾਂ ਆਲੇ ਦੁਆਲੇ ਸੈੱਟ ਜਿਹੀ ਕਰਦਾ, ਲੱਸੀ ਜਿਹੀ ਮੱਚ ਜੂਗੀ, ਰੜ ਜੂਗੀ, ਫਿਰ ਫਿਰ ਗਰਮ ਹੋ ਜੂਗਾ ਜਦ ਚੰਗੀ ਤਰ੍ਹਾਂ, ਫਿਰ ਠੰਡਾ ਕਰਕੇ ਫਿਰ ਡੱਬੇ 'ਚ ਪਾਵਾਂਗੇ ਆਪਾਂ ਹੈ ਨਾ। ਇਹ ਦੂਜੇ ਦਿਨ ਵੀਡੀਓ ਬਣਾਈ ਸੀਗੀ, ਉੱਦਣ ਤਾਂ ਸ਼ਾਮ ਨੂੰ ਹੋ ਗਈ ਸੀ, ਦੁਬਾਰੇ ਫੇਰ ਰੱਖਿਆ ਮੈਂ ਰਾਤ ਨੂੰ ਕੁਰਬ ਕਰਕੇ ਲੱਸੀ ਕੱਢੀ, ਦੁਬਾਰੇ ਫੇਰ ਰੱਖਿਆ ਪਾਣੀ ਜਿਹਾ ਰੱਖ ਕੇ, ਹੁਣ ਚੰਗੀ ਤਰ੍ਹਾਂ ਜੰਮ ਗਿਆ ਸੀਗਾ, ਲੱਸੀ ਸਾਰੀ ਨਿਕਲ ਗਈ ਵਿੱਚੋਂ, ਸਾਫ਼ ਹੋ ਗਿਆ ਘਿਓ। ਹੁਣ ਫਿਰ ਇਹ ਨਾ ਐਵੇਂ ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ ਗੈਸ ਫੁੱਕਦਾ, ਜਦੋਂ ਲੱਸੀ ਨਿਕਲ ਜਾਂਦੀ ਹੈ ਫਿਰ ਜ਼ਿਆਦਾ ਨਹੀਂ ਗੈਸ ਫੁੱਕਦੀ, ਵਧੀਆ ਸਾਫ਼ ਹੋ ਜਾਂਦਾ ਘਿਓ, ਚਿੱਟਾ ਚਿੱਟਾ ਜਿਹਾ ਲੱਸੀ ਸਾਰੀ ਨਿਕਲ ਜਾਂਦੀ ਹੈ, ਨਾਲੇ ਫਿਰ ਰੜ ਜਾਂਦਾ ਜ਼ਿਆਦਾ। ਅਤੇ ਲਓ ਜੀ, ਘਿਓ ਗਰਮ ਕਰਤਾ ਇਹ ਇੱਧਰ, ਘਿਓ ਗਰਮ ਕਰਕੇ ਹੁਣ ਆਪਾਂ ਸ਼ਾਮ ਨੂੰ ਧੋ ਦਿੰਦੇ ਹਾਂ ਕੱਪੜੇ ਚਿੱਟੇ ਜਿਹੇ ਦਾ ਧੋ ਤੇ, ਧੋ ਕੇ ਹੁਣ ਕਾਲੇ ਪੀਲੇ ਜਿਹੇ ਰੰਗਦਾਰ ਪਾ ਤੇ। ਅਤੇ ਹੁਣ ਪਾ ਦੇਣੀ ਆ ਮੈਂ ਬਾਹਰ, ਹਾਲੇ ਤਾਂ ਸਾਜਰਾ ਹੀ ਸੀਗਾ, ਪੱਗ ਪਾਤੀਆਂ ਇਹ। ਅਤੇ ਚਿੱਟੇ ਜਿਹੇ ਜਿਹੜੇ ਮਾੜੇ ਜਿਹੇ ਫਿੱਕੇ ਸੀਗੇ ਧੋ ਕੇ ਬਾਹਰ ਪਾਤੇ, ਇੰਨੇ ਲਾ ਲਾਂਗੇ, ਹਨੇਰੇ ਤੱਕ ਪਏ ਰਹਿਣਗੇ ਇੰਨੇ। ਧੋਏ ਤਾਂ ਹੁਣ ਮੈਂ ਸ਼ਾਮ ਨੂੰ ਇਹਨੇ ਕੱਪੜੇ, ਕਵੇਲਾ ਹੋ ਗਿਆ ਵੈਸੇ। ਚਲੋ ਹਨੇਰੇ ਤੱਕ ਲਾ ਲਾਂਗੇ, ਜਦ ਨੂੰ ਤੱਕ ਬੇਟਾ ਨੇ ਆਉਣਾ, ਜਦ ਤੱਕ ਲਾ ਦਾਂਗੇ, ਸੁੱਕ ਜਾਣਗੇ, ਹਵਾ ਜਿਹੀ ਲੱਗ ਜੂਗੀ। ਮੈਂ ਅੱਜ ਨਿਚੋੜ ਸੁਕਾ ਕੇ ਪਾ ਤੇ, ਮੈਂ ਕਿਹਾ ਸਵੇਰ ਤੱਕ ਇਹ ਲੋਰਾਂ ਚਾਹੀਦੀਆਂ ਨਾ ਹੋਣ, ਬੇਟੇ ਨੂੰ ਪਾਉਣੀ ਨਾ ਹੋਵੇ ਕਿਤੇ ਨੇ, ਫਿਰ ਉਹਦੇ ਕਰਕੇ ਮੈਂ ਸੁਕਾ ਕੇ ਪਾ ਤਾ, ਰੱਖ ਤੇ ਲਾ ਲਾਂਗੇ ਰਾਤ ਨੂੰ। ਅਤੇ ਲੋ ਜੀ, ਹੁਣ ਇਹ ਨਾ ਆਪਾਂ ਘਿਓ ਪੁਣ ਦਈਏ, ਠੰਡਾ ਹੋ ਗਿਆ ਇਹ, ਇਹਨੂੰ ਪੁਣਦਾ ਇਹ ਪਾ ਲੈਣੀ ਮੈਂ ਇੱਕ ਡੱਬੇ 'ਚ ਪਾ ਲੈਣੀ ਹੁਣ ਵੱਡੇ 'ਚ, ਅੱਡ ਅੱਡ ਜਿਹੇ ਡੱਬਿਆਂ ਨਾਲੋਂ। ਪੀਪਾ ਹੋਊਗਾ ਹੁਣ ਆਪਣਾ ਗਾਹਾਂ ਵਿਹਲਾ, ਦੀਵਾਲੀ ਵੇਲੇ ਕਰਾਂਗੇ ਪੀਪੇ ਨੂੰ ਵਿਹਲਾ, ਅਤੇ ਉਹ ਕਰਨਾ ਨਾ ਫਿਰ ਪੰਜੀਰੀ ਬਣਾ ਲਾਂਗੇ ਆਪਾਂ, ਫਿਰ ਉਹ ਵਿਹਲਾ ਹੋ ਜਾਣਾ ਆਪਣਾ ਪੀਪਾ। ਹੁਣ ਮੈਂ ਇਹਦੇ ਵਿੱਚ ਪਾ ਦੇਣੀ ਆ, ਪੁਣ ਦੇਣੀ ਆ, ਤਾਂ ਫੋਨ ਧਰੂੰਗੀ ਮੈਂ ਟਾਕੀ 'ਚ, ਟਾਕੀ 'ਚ ਧਰ ਕੇ ਫਿਰ ਪੁਣਦੀ ਹਾਂ, ਮੂਹਰੇ ਆਉਂਦੀ ਸੀਗੀ। ਅਤੇ ਲਓ ਜੀ, ਇੱਧਰ ਧਰ ਕੇ ਹੁਣ ਮੈਂ ਪੁਣਾ ਇਹ ਘਿਓ। ਪੋਣੀਆਂ ਮੈਂ ਲੈ ਲਈਆਂ ਦੋ, ਹੇਠਾਂ ਲਾ ਲਈ ਇਹ ਦੂਜੀ, ਉੱਪਰ ਦੀ ਸਟੀਲ ਦੀ ਲਾ ਲਈ, ਫਿਰ ਲੱਸੀ ਨਹੀਂ ਜਾਂਦੀ, ਐਵੇਂ ਸਾਫ਼ ਹੋ ਜਾਊਗਾ ਚੰਗੀ ਤਰ੍ਹਾਂ, ਉੱਪਰ ਨਹੀਂ ਉਹ ਹੋਊਗਾ ਵਿੱਚ ਨਹੀਂ ਲਿਸ ਘੁੰਮ ਜਾਂਦੀ। ਇੱਕ ਤਾਂ ਛੋਟੀ ਹੋਇਆ ਹੇਠਲੀ ਪੋਣੀ ਵੀ, ਵੱਡੀ ਲਿਆਊਂ ਇੱਕ ਘਿਓ ਪੁਣਨ ਵਾਸਤੇ। ਭਰ ਜਾਂਦੀ ਹੈ, ਜੇ ਹੇਠਾਂ ਰੱਖਦੀ ਹਾਂ ਤਾਂ ਉੱਪਰ ਦੀ ਘਿਓ ਉਛਲੂਗਾ ਉਹਨੂੰ। ਸੈੱਟ ਹੋ ਗਈ, ਚੱਲ ਕਰ ਲਈ। ਉੱਪਰ ਸਟੀਲ ਦੀ ਪੌਣੀ ਲੈ ਲਈ ਅਤੇ ਨੀਚੇ ਲੈ ਲਈ ਪਲਾਸਟਿਕ ਦੀ। ਚਲੋ ਜੀ, ਪਲਾਸਟਿਕ ਦੀ ਪੌਣੀ ਲੈ ਕੇ ਅਤੇ ਹੁਣ ਮੈਂ ਪੁਣਦਾ ਪੁਣਦਾ ਇੱਧਰ ਨੂੰ ਕਰਕੇ ਪੁਣ ਦਿੰਦੀ ਹਾਂ, ਹੌਲੀ ਹੌਲੀ ਪੁਣੂੰਗੀ। ਹੁਣ ਜ਼ਿਆਦਾ ਹੀ ਠੰਡਾ ਹੀ ਹੋ ਗਿਆ ਇਹ, ਹੁਣ ਅੱਗ ਲੱਗਣਾ, ਹੁਣ ਇਹਨੂੰ ਕੋਸਾ ਕਰਨਾ ਪਊ ਨੀਚੋਂ, ਫਿਰ ਬਾਅਦ 'ਚ ਪੁਣ ਦੂੰਗੀ। ਚਲੋ ਪਹਿਲਾਂ ਉੱਪਰੋਂ ਪੁਣਦਾ ਸਾਰਾ ਉੱਪਰ ਉੱਪਰੋਂ, ਨਾਲੇ ਤਾਂ ਲੱਸੀ ਫਿਰ ਵੀ ਲੱਸੀ ਰਹਿ ਗਈ, ਨਾਲੇ ਇੰਨੀ ਕੱਢਤੀ ਲੱਸੀ ਮੈਂ, ਦੋ ਕੌਲੇ ਨਿਕਲ ਗਏ ਮੈਨੂੰ ਲੱਗਦਾ ਹੈ ਨਾ। ਅਤੇ ਲਓ ਜੀ, ਹੁਣ ਮੈਂ ਪੁਣਦਾ ਇਹਨੂੰ ਘਿਓ ਨੂੰ, ਹੌਲੀ ਹੌਲੀ ਪੁਣੂੰਗੀ, ਨਾਲੇ ਡੁੱਲ ਵੀ ਨਾ ਜਾਵੇ ਪੰਗਾ। ਇੱਕ ਪੋਣੀ ਤਾਂ ਮੈਨੂੰ ਲਿਆਉਣੀ ਓ ਪੈਣੀ ਆ ਹੁਣ, ਵੱਡੀ ਲਿਆਊਂ ਨਾ, ਇਹ ਜਿਹੜੀ ਪਲਾਸਟਿਕ ਦੀ ਆ ਪੋਣੀ ਵੱਡੀ ਲਿਆਉਂਗੀ, ਫਿਰ ਇਹ ਸਟੀਲ ਦੀ ਵਿੱਚ ਧਰੀ ਜਾਇਆ ਕਰੂਗੀ, ਫਿਰ ਘਿਓ ਨਹੀਂ ਡੁੱਲੂਗਾ। ਇੱਕ ਟੂਟੀ ਜਿਹੀ ਵਾਲੀ ਹੁੰਦੀ ਆ, ਉਹ ਦੇਖੂੰਗੀ ਹੈ ਨਾ, ਜੇ ਗਈ ਸ਼ਹਿਰ ਪਟਿਆਲੇ ਫਿਰ ਉਹ ਲਿਆਉਂਗੀ, ਉਹਦੇ ਨਾਲ ਵਿੱਚ ਧਰ ਕੇ ਐਨ ਵਧੀਆ, ਨਾਲੇ ਤਾਂ ਲੱਸੀ ਨਹੀਂ ਨਿਕਲਦੀ, ਵਧੀਆ ਸਾਫ਼ ਘਿਓ ਪੈ ਜਾਂਦਾ। ਚਲੋ ਜੀ, ਹੁਣ ਆਪਾਂ ਘਿਓ ਪੁਣਦੀ ਹੈ ਪਹਿਲਾਂ, ਪੁਣ ਕੇ ਰੱਖਤਾ ਇੱਧਰ। ਚਲੋ ਜੀ, ਇੱਧਰ ਰੱਖ ਦਿੰਦੇ ਹਾਂ ਘਿਓ, ਇਹ ਬਾਟੀ 'ਚ ਰੱਖ ਦੂੰ ਮੈਂ ਪੋਣੀਆਂ, ਨਾਲੇ ਤਾਂ ਇਹ ਰੱਖ ਦੂੰ ਪੋਣੀਆਂ ਅਤੇ ਨਾਲੇ ਇਹ ਜਿਹੜਾ ਮਾੜਾ ਮੋਟਾ ਰਹਿ ਗਿਆ ਨੁੱਚੜ ਜੂਗਾ। ਇੱਧਰ ਰੱਖਦਾ ਪਹਿਲਾਂ ਡੱਬਾ, ਕਿਤੇ ਡੁੱਲੇ ਜਾਵੇ। ਹੁਣ ਮੈਂ ਗਰਮ ਕਰਾਂ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਨਾ, ਹੇਠਾਂ ਠੰਡਾ ਜੰਮ ਗਿਆ, ਨਾਲੇ ਦੇਖੋ ਇੰਨੀ ਗਰਮੀ ਆ ਫਿਰ ਵੀ ਜੰਮ ਗਿਆ ਹੇਠਾਂ ਨੀਚੇ ਘਿਓ। ਅਤੇ ਇਹਨੂੰ ਮੈਂ ਬਾਟੀ 'ਚ ਰੱਖ ਕੇ ਕੋਸਾ ਕਰਕੇ ਪਾਊਂ, ਹਾਲੇ ਤਾਂ ਬਹੁਤ ਪਿਆ ਵਿੱਚ, ਉਹਨੂੰ ਕੋਸਾ ਜਿਹਾ ਕਰ ਲਾਂ ਹੈ ਨਾ। ਇਹ ਦੁੱਧ ਕਰਨਾ ਗਰਮ, ਫਿਰ ਫਿਰ ਭਾਂਡੇ ਢਿੰਡੇ ਮਾਂਜੂ, ਨਾਲੇ ਦੁੱਧ ਗਰਮ ਕਰ ਦੂੰ, ਨਾਲੇ ਇਹ ਘਿਓ ਵਾਲਾ ਮਾਂਜ ਦੂੰ, ਕੰਮ ਨਿਬੇੜ ਦੂੰ, ਸਾਰੇ ਇਕੱਠੇ ਹੀ ਕਰ ਦੂੰ ਹੈ ਨਾ। ਅਤੇ ਲੋ ਜੀ, ਇਹ ਕਰਦਾ ਮੈਂ ਹੁਣ ਪੁਣਦਾ, ਇੱਧਰ ਧਰਦਾ ਦੁੱਧ। ਗੈਸ ਮੈਂ ਬੰਦ ਨਹੀਂ ਕਰਿਆ, ਗੈਸ 'ਤੇ ਧਰਤਾ ਦੁੱਧ, ਇਹਨੇ ਦੁੱਧ ਗਰਮ ਹੋ ਜੂ, ਇਹ ਪੁਣਦਾ ਘਿਓ ਮੈਂ। ਫਿਰ ਵੀ ਖਾਸਾ ਨਿਕਲਿਆ ਕੌਲੀ ਸਾਰਾ ਦੇ, ਅਤੇ ਕੌਲੀ ਸਾਰਾ ਕੱਢ ਕੇ ਹੁਣ ਜੇ ਲੱਸੀ ਜਿਹੀ ਆ ਗਈ ਨੀਚੇ ਤਾਂ ਪਰਾਂ ਛੱਡ ਹੈ ਨਾ, ਮੈਂ ਲੱਸੀ ਉਹਦੇ ਵਿੱਚ ਪਾ ਦੂੰਗੀ ਬਾਟੀ 'ਚ ਬਾਅਦ 'ਚ। ਹੇਠੋਂ ਜੀ ਉੱਪਰ ਉੱਪਰ ਦੇਖੋ ਖਾਸਾ ਨਿਕਲਿਆ ਆ, ਪਾਈਆ ਸਾਰਾ ਹੋ ਗਿਆ ਹੈ ਨਾ। ਫਿਰ ਵੀ ਕੱਢ ਕੇ ਪੁਣ ਕੇ ਫਿਰ ਬਾਟੀ ਭਰ ਜਾਂਦੀ, ਪੰਗਾ ਕਿਹੜਾ ਇੱਕ ਆ। ਅਤੇ ਬਾਟੀ 'ਚ ਧਰ ਦੇਣੀ ਇਹ ਮੈਂ ਪੋਣੀਆਂ ਹੁਣ, ਅਤੇ ਪੁਣਤਾ ਸਵਾਰਤਾ, ਪਾਉਣੀਆਂ ਧਰਤੀਆਂ ਬਾਟੀ 'ਚ, ਇਹ ਡੱਬਾ ਕਰ ਦੇਣੀ ਆ ਹੁਣ ਟੇਢਾ ਐਵੇਂ, ਘਿਓ ਧਰਤਾ ਇੱਧਰ। ਅਤੇ ਲਓ ਜੀ, ਘਿਓ ਬਣ ਗਿਆ ਆਪਣਾ, ਇੰਨਾ ਪੁਣੇ ਲਿਆ ਆਪਾਂ ਨੇ, ਦੋ ਢਾਈ ਕਿੱਲੋ ਹੋ ਗਿਆ ਹੈ ਨਾ। ਜਿਹੜੇ ਦੋ ਡੱਬਿਆਂ 'ਚ ਤੀ ਉਹ ਵੀ ਇਹਦੇ ਵਿੱਚ ਹੀ ਪਾਤਾ, ਇਕੱਠਾ ਕਰਕੇ ਪੁਣ ਕੇ ਰੱਖਤਾ ਤੱਤਾ ਕਰਕੇ। ਚਲੋ ਜੀ, ਬਰਤਨ ਨੂੰ ਫਿਰ ਡੱਬੇ 'ਚੋਂ ਪਾ ਲਾਂਗੇ, ਬੜੇ ਪੀਪੇ 'ਚੋਂ ਪਾ ਲਾਂਗੇ। ਲਓ ਜੀ, ਹੁਣ ਆਪਾਂ ਨੂੰ ਨੀਚੇ ਧਰ ਦੇਣੀ, ਉੱਪਰ ਤਾਂ ਮੈਂ ਧਰਦੀ ਨਹੀਂ, ਉੱਪਰੋਂ ਨਾਲੇ ਤਾਂ ਕੰਸ ਤੋਂ ਲਾਉਣਾ ਔਖਾ, ਨਾਲੇ ਕੰਸ 'ਤੇ ਆਏ ਆ ਵੀ ਡੁੱਲ ਨਾ ਜਾਵੇ, ਜਦੋਂ ਕਈ ਵਾਰੀ ਕੁੰਡੇ ਨਾਲ ਫੜਦੇ ਆ ਨਾ, ਫਿਰ ਡੁੱਲ ਨਾ ਜਾਵੇ। ਇੱਧਰ ਧਰਤਾ ਨੇ ਆਪਾਂ ਨੇ ਦੁੱਧ ਗੈਸ 'ਤੇ, ਇੰਨੇ ਦੁੱਧ ਗਰਮ ਹੁੰਦਾ, ਇੰਨੇ ਆਪਾਂ ਧਰ ਦਨੇ ਆਹ। ਇੱਧਰ ਮੈਂ ਹੇਠਾਂ ਧਰ ਦਣੀ ਆ ਹੁਣ ਇਹਨੂੰ ਡੱਬੇ ਨੂੰ, ਤਾਂ ਇਹ ਧਰਤਾ ਟੇਢਾ ਕਰਕੇ ਨੁੱਚੜ ਜੂਗਾ ਇੰਨੇ ਬਾਟੀ 'ਚ ਜਿਹੜਾ ਹੋਊ ਮਾੜਾ ਮੋਟਾ। ਲੋ ਜੀ, ਹੁਣ ਡੱਬੇ ਦਾ ਢੱਕਣ ਲਗਾ ਦਾਂ। ਢੱਕਣ ਲਗਾ ਕੇ ਨੀਚੇ ਅੱਜ ਖਾਵਾਂਗੇ ਆਪਾਂ ਸ਼ੱਕਰ ਘਿਓ। ਵਾਗਰੂ ਵਾਗਰੂ। ਕੁਛ ਸ਼ਿਮਲਾ ਮਿਰਚ ਸਬਜ਼ੀ ਪਈ ਸੀਗੀ, ਮੈਂ ਕਿਹਾ ਬੈ ਕੁਛ ਘਿਓ ਬਣਾ ਲਾਂਗੇ, ਵਿੱਚ ਤੋਰੀਆਂ ਦੀ ਬਣਾ ਲਈ ਸੀਗੀ ਆਪਾਂ। ਅਤੇ ਲੋ ਜੀ, ਬਚੀ ਪਈ ਸੀ ਸਬਜ਼ੀ ਕੁਛ, ਮੈਂ ਕਿਹਾ ਸ਼ੱਕਰ ਘਿਓ ਰਲਾਉਂਦੇ, ਅੱਜ ਤਾਂ ਖਾਵਾਂਗੇ ਤਾਜ਼ਾ ਤਾਜ਼ਾ ਘਿਓ, ਵਧੀਆ ਲੱਗਦਾ ਜਦੋਂ ਵਧੀਆ ਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।